ਪੁਲਿਸ ਵੱਲੋਂ ਗੋਲੀ ਚੱਲਣ ਦੇ ਮਾਮਲੇ 'ਚ ਕੋਈ ਕਾਰਵਾਈ ਨਾ ਕੀਤੇ ਜਾਣ ਤੋਂ ਬਾਅਦ ਪੀੜਤ ਰੁਪਿੰਦਰ ਸੇਤੀਆ ਵੱਲੋਂ ਪ੍ਰੈਸ ਵਾਰਤਾ ਕਰਦਿਆਂ ਪੁਲਿਸ ਤੇ ਲਗਾਏ ਗੰਭੀਰ ਆਰੋਪ। ਬੀਤੀ ਤਿੰਨ ਫਰਵਰੀ ਦੀ ਰਾਤ ਕਰੀਬ ਗਿਆਰਾਂ ਵਜੇ ਦੇ ਕਰੀਬ ਰਾਜਗੁਰੂ ਨਗਰ ਲੁਧਿਆਣਾ ਦੇ ਜੇ ਬਲਾਕ ਵਿੱਚ ਰੁਪਿੰਦਰ ਸਿੰਘ ਸੇਤੀਆ ਪੁੱਤਰ ਸਵਰਗੀ ਅਮਰਜੀਤ ਸਿੰਘ, Chairman International Human Rights Commission Chandigarh, ਆਪਣੇ ਭਤੀਜੇ ਸਹਿਦੀਪ ਸਿੰਘ ਪੁੱਤਰ ਗੁਰਜੀਤ ਸਿੰਘ ਇੰਟਰਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਆਪਣੀ ਗੱਡੀ ਵਿੱਚ ਕਿਸੇ ਕੰਮ ਆਏ ਹੋਏ ਸਨ। ਉਦੋਂ ਹੀ ਅਚਾਨਕ ਇੱਕ ਅਣਪਛਾਤੇ ਨੰਬਰ ਦੀ ਕਾਰ ਆਈ, ਜਿਸ 'ਚ ਸਵਾਰ ਲੋਕਾਂ ਵੱਲੋਂ ਗੋਲੀ ਚਲਾ ਦਿੱਤੀ, ਜਿਸ ਕਾਰਨ ਉਸ ਦੀ ਕਾਰ ਦੇ ਅਗਲੇ ਸ਼ੀਸ਼ੇ ਵਿੱਚ ਸੁਰਾਖ ਹੋ ਗਿਆ। ਗੋਲੀ ਲੱਗਣ ਨਾਲ ਇੱਕ ਜ਼ੋਰਦਾਰ ਧਮਾਕਾ ਹੋਣ ਦੀ ਵਜ੍ਹਾ ਨਾਲ ਉਹ ਬਹੁਤ ਜ਼ਿਆਦਾ ਘਬਰਾ ਗਏ। ਜਦੋਂ ਉਹਨਾਂ ਆਪਣੀ ਕਾਰ ਵਿੱਚੋਂ ਬਾਹਰ ਨਿਕਲ ਕੇ ਧਮਾਕੇ ਬਾਰੇ ਜਾਣਨਾ ਚਾਹਿਆ ਤਾਂ ਰੁਪਿੰਦਰ ਸਿੰਘ ਨੇ ਦੇਖਿਆ ਕਿ ਇੱਕ ਚੱਲੀ ਹੋਈ ਗੋਲੀ ਦਾ ਖੋਲ ਉਸ ਦੇ ਉੱਪਰ ਡਿੱਗਿਆ ਹੋਇਆ ਸੀ। ਉਹਨਾਂ ਵੱਲੋਂ ਤੁਰੰਤ ਘਟਨਾ ਦੀ ਜਾਣਕਾਰੀ ਪੁਲਿਸ ਕੰਟਰੋਲ ਰੂਮ ਨੂੰ ਦਿੱਤੀ ਗਈ। ਮੌਕੇ ਤੇ ਪਹੁੰਚੇ ਪੀਸੀਆਰ ਦਸਤੇ ਅਤੇ ਥਾਣਾ ਇੰਚਾਰਜ ਵੱਲੋਂ ਜਾਣਕਾਰੀ ਹਾਸਲ ਕਰਨ ਤੋਂ ਬਾਅਦ ਜਲਦੀ ਹੀ ਦੋਸ਼ੀਆਂ ਨੂੰ ਕਾਬੂ ਕਰਨ ਦਾ ਭਰੋਸਾ ਦੇ ਉਹਨਾਂ ਨੂੰ ਘਰ ਭੇਜ ਦਿੱਤਾ ਗਿਆ ਸੀ। ਪੁਲਿਸ ਵੱਲੋਂ ਗੋਲੀ ਚੱਲਣ ਦੇ ਮਾਮਲੇ 'ਚ ਕੋਈ ਕਾਰਵਾਈ ਨਾ ਕੀਤੇ ਜਾਣ ਤੋਂ ਬਾਅਦ ਪੀੜਤ ਰੁਪਿੰਦਰ ਸੇਤੀਆ ਵੱਲੋਂ ਪ੍ਰੈਸ ਵਾਰਤਾ ਕਰਦਿਆਂ ਪੁਲਿਸ ਤੇ ਗੰਭੀਰ ਆਰੋਪ ਲਗਾਉਂਦੇ ਗੋਲੀ ਚਲਾਉਣ ਵਾਲੇ ਲੋਕਾਂ ਨੂੰ ਬਚਾਉਣ ਦੇ ਆਰੋਪ ਲਗਾਏ ਗਏ। ਜਦੋਂ ਥਾਣਾ ਮੁਖੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਇਸ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਜਲਦੀ ਹੀ ਮਾਮਲਾ ਦਰਜ ਕਰ ਦਿੱਤਾ ਜਾਏਗਾ।
ਸਾਡੇ ਸੰਸਥਾ ਦੇ ਸੀਨੀਅਰ ਆਗੂ ਸਰਦਾਰ ਰੁਪਿੰਦਰ ਸਿੰਘ ਸੇਤੀਆ, ਜੋ ਚੰਡੀਗੜ੍ਹ ਦੇ ਹਿਊਮਨ ਰਾਈਟਸ ਦੇ ਚੇਅਰਮੈਨ ਨੇ, ਪਲੱਸ ਮੇਰੇ ਬੇਟੇ ਸਰਦਾਰ ਸਹਿਦੀਪ ਸਿੰਘ ਜੁਨੇਜਾ, ਜੋ ਯੂਥ ਦੇ ਮੈਂਬਰ ਨੇ ਪੰਜਾਬ ਦੇ ਲੁਧਿਆਣਾ ਦੇ, ਇਹਨਾਂ ਦੇ ਤਿੰਨ ਫਰਵਰੀ ਨੂੰ ਇਹਨਾਂ ਉੱਤੇ ਜਾਨਲੇਵਾ ਹਮਲਾ ਹੋਇਆ, ਜਿਹਦੀ ਕੋਈ ਕਾਰਵਾਈ ਅਜੇ ਤੱਕ ਪੁਲਿਸ ਨੇ ਨਹੀਂ ਕੀਤੀ। ਤੇ ਅਸੀਂ ਚਾਹੁੰਦੇ ਹਾਂ ਕਿ ਪੁਲਿਸ, ਅਸੀਂ ਸੋਸ਼ਲ ਵਰਕਰ ਹਾਂ, ਸੋਸ਼ਲ ਕਾਜ਼ ਕਰਦੇ ਹਾਂ, ਜਿਹਦੇ ਹੋ ਸਕਦਾ ਹੈ ਸਾਡੇ ਕੁਝ ਦੁਸ਼ਮਣ ਹੋਣ, ਸਾਡੇ ਕੁਝ ਚਾਹਣ ਵਾਲੇ ਹੋਣ, ਤੇ ਪੁਲਿਸ ਇਹਦੀ ਤਹਿ ਤੇ ਜਾ ਕੇ ਇਹਦੇ ਉੱਤੇ ਐਫ ਆਈ ਆਰ ਕਰੇ, ਹੋਰ ਜਿਨ੍ਹਾਂ ਨੇ ਫਾਇਰਿੰਗ ਕੀਤੀ ਉਹਨੂੰ ਗ੍ਰਿਫਤਾਰ ਕੀਤਾ ਜਾਵੇ।
ਤੁਹਾਨੂੰ ਕੋਈ ਸ਼ੱਕ ਹੈ ਸਰ ਕਿਸੇ ਤੇ?
ਅਸੀਂ ਤੇ ਕਿਸੇ ਦਾ ਕਿਸੇ ਦੁਸ਼ਮਣ ਹੈ ਨਹੀਂ। ਅਸੀਂ ਤੇ ਕਿਸੇ ਦਾ ਮ- ਚ- ਕੰਮ ਕਰਦੇ ਤਾਂ ਸੋਚ ਕੇ ਨਹੀਂ ਕਰਦੇ ਕਿ ਅਸੀਂ ਕਿਸੇ ਦਾ ਮਾੜਾ ਕਰ ਰਹੇ ਹਾਂ। ਅਸੀਂ ਅੱਛੇ ਕੰਮ ਵਾਸਤੇ ਜਾਂਦੇ ਹਾਂ। ਹੁਣ ਸਾਡਾ ਕੋਈ ਦੁਸ਼ਮਣ ਪਿੱਛੇ ਬੈਕ ਆਫ the mind ਹੋਏ ਜਾਂ ਬਣ ਜਾਏ ਤੇ ਸਾਨੂੰ ਪਤਾ, ਇਹਦੀ ਕੋਈ ਜਾਣਕਾਰੀ ਨਹੀਂ ਹੈਗੀ।
ਇਹਦੀ ਕੋਈ ਸੀਸੀਟੀਵੀ ਫੁਟੇਜ ਵਗੈਰਾ ਵੀ ਸਾਹਮਣੇ ਆਈ ਹੈ?
ਸੀਸੀ ਫੁਟੇਜ ਰਿਪੋਰਟ ਪੁਲਿਸ ਨੇ ਐਕਵਾਇਰ ਕੀਤੀ ਹੈ, ਲੇਕਿਨ ਅਸੀਂ ਆਪਣੇ ਲੈਵਲ ਤੇ ਵੀ ਉਸ ਜਗ੍ਹਾ ਦੀ ਐਕੁਆਇਸ਼ਨ ਦਿੱਤੀ ਹੈ। ਜਿਹੜਾ ਟਾਈਮ ਸਾਡਾ ਸੀ, ਉਸ ਟਾਈਮ ਤੇ ਜਿਸ ਦੁਕਾਨ ਦੇ ਬਾਹਰ ਸਾਡੀ ਗੱਡੀ ਖੜੀ ਸੀ, ਉਹ ਫੁਟੇਜ ਉੱਥੋਂ ਡਿਲੀਟਡ ਹੈ।
ਇਹ ਕਿੰਨੀ ਤਰੀਕ ਦਾ ਮਾਮਲਾ ਸੀ?
ਇਹ ਤਿੰਨ ਫਰਵਰੀ ਦਾ ਮਾਮਲਾ ਹੈ।
ਸਰ, ਜਦੋਂ ਇਹ ਫਾਇਰਿੰਗ ਹੋਈ, ਤੁਸੀਂ ਇਸ ਦੀ ਇੰਟੀਮੇਸ਼ਨ ਪੁਲਿਸ ਨੂੰ ਵਗੈਰਾ ਦਿੱਤੀ?
ਉਸੇ ਮੌਕੇ ਤੇ ਹੀ ਪੁਲਿਸ ਐਸਐਚਓ ਸਾਹਿਬ ਆਪਣੀ ਟੀਮ ਲੈ ਕੇ ਪਹੁੰਚ ਗਏ ਸੀ ਰਾਤੀ ਸਾਢੇ ਦਸ ਗਿਆਰਾਂ ਵਜੇ ਦੇ ਆਸ-ਪਾਸ।
ਜੀ।
ਜੀ।
ਔਰ ਉਹਨਾਂ ਆਪਣੀ ਜੋ ਇਨਕੁਆਇਰੀ ਕਰਨੀ ਸੀ ਉਹ ਦਿੱਤੀ।
ਉਸ ਤੋਂ ਬਾਅਦ ਤੁਸੀਂ ਪੁਲਿਸ ਤੋਂ ਨਾ ਕਨਫਰਮੇਸ਼ਨ ਲੈਣ ਦੀ ਕੋਸ਼ਿਸ਼ ਕੀਤੀ?
ਅਸੀਂ ਪੁਲਿਸ ਨਾਲ ਰੈਗੂਲਰ ਟੱਚ ਵਿੱਚ ਹੈਗੇ ਆ, ਰੈਗੂਲਰ ਟੱਚ ਵਿੱਚ ਹੈਗੇ ਆ। ਉਹ ਕਹਿੰਦੇ ਜੀ ਅਸੀਂ ਇਨਕੁਆਇਰੀ ਕਰ ਰਹੇ ਹਾਂ, ਅਸੀਂ ਡੰਪ ਮੰਗਾਇਆ ਵੇ ਐਕਸਕਿਊਜ਼ ਦੇ। ਅਸੀਂ ਉਹਨਾਂ ਨੂੰ ਕਿਹਾ ਸੀ ਪਰਚਾ ਅਣਪਛਾਤੇ ਤੋਂ ਪਰਚਾ ਦਰਜ ਕਰੋ, ਉਸ ਤੋਂ ਬਾਅਦ ਤੁਸੀਂ ਆਪਣੀ ਇਨਕੁਆਇਰੀ ਕਰਦੇ ਰਹੋ।
ਹਾਲੇ ਤੱਕ ਪਰਚਾ ਦਰਜ ਨਹੀਂ ਹੋਇਆ?
ਅੱਜ ਦਾ ਪਰਚਾ ਦਰਜ ਨਹੀਂ ਹੋਇਆ।
ਤੁਸੀਂ ਕਿਸੇ ਆਲਾ ਅਧਿਕਾਰੀ ਨੂੰ ਮਿਲੇ ਜੀ, ਉੱਚ ਅਧਿਕਾਰੀ ਕਿਸੇ?
ਅਸੀਂ ਪਹਿਲੇ ਐਸਐਚਓ ਸਾਹਿਬ, ਫਿਰ ਡੀਐਸਪੀ ਸਾਹਿਬ ਦੀ ਨੌਲੇਜ 'ਚ ਗੱਲ ਆਈ, ਏਸੀਪੀ ਸਾਹਿਬ ਦੇ ਨੌਲੇਜ ਵਿੱਚ। ਹੁਣ ਉਹਨਾਂ ਨੇ ਜਦ ਸਾਨੂੰ ਕਿਹਾ, ਲੇਕਿਨ ਉਹਨੂੰ ਦੋ ਦਿਨ ਹੋ ਗਏ, ਨਹੀਂ ਹੋਏ, ਕੋਈ ਕਾਰਵਾਈ ਨਹੀਂ ਹੋ ਰਹੀ ਉੱਥੋਂ। ਹੁਣ ਅਸੀਂ ਸੋਚਦੇ ਸੀ ਕਿ ਪ੍ਰੈਸ ਕਾਨਫਰੰਸ ਕਰਕੇ ਅਸੀਂ ਸੀਪੀ ਸਾਹਿਬ ਦੇ ਸਾਹਮਣੇ ਪੇਸ਼ ਹੋ ਕੇ ਉਹਨਾਂ ਨੂੰ ਆਪਣੀ ਗੱਲ ਕਹੀਏ।
ਹਮਲਾ ਕਰਨ ਵਾਲੇ ਕਿੰਨੇ ਕੁ ਪਰਸਨ ਸੀਗੇ?
ਇਹ ਆਇਡੈਂਟੀਫਾਈ ਨਹੀਂ ਕਰ ਪਾ ਰਹੇ ਕਿਉਂਕਿ ਅਸੀਂ ਆਪਣੀ ਗੱਡੀ 'ਚ ਬੈਠੇ ਸੀ ਤੇ ਗੱਡੀ ਦੇ ਬਿਲਕੁਲ ਸ਼ੀਸ਼ੇ ਨੂੰ ਤੋੜਦੀ ਹੋਈ ਹੋਈ ਬੁਲਟ ਗਈ ਹੈ।
ਤੁਸੀਂ ਕਿੰਨੀ ਬੁਲਟ ਅਹ ਗੋਲੀ ਕਿੰਨੀ ਚੱਲੀ ਜੀ?
ਜੋ ਜੋ ਦੱਸਿਆ ਗਿਆ ਐਸਐਚਓ ਸਾਹਿਬ ਨੇ, ਉਹ ਪੰਤਾਲੀ ਬੋਰ ਦੀ ਸੀ।
ਫਾਇਰ ਇੱਕ ਸੀ ਜਾਂ ਦੋ?
ਕਿੰਨੀ ਗੋਲੀਆਂ ਚੱਲੀ ਜੀ?
ਇੱਕ ਇੱਕੋ ਇੱਕੋ ਗੋਲੀ ਚੱਲੀ ਹੈ।
ਇੱਕੋ ਫਾਇਰ ਜੀ। ਸਰ, ਅਹ, ਕੀ ਨਾਂ ਸਰ ਆਪਣਾ, ਕਿਹੜੀ ਸੰਸਥਾ ਤੋਂ?
ਅ, ਮੇਰਾ ਨਾਮ ਰੁਪਿੰਦਰ ਸਿੰਘ ਸੇਤੀਆ, ਮੈਂ International Human Rights Chairman, Chandigarh.
ਜੀ ਸਰ। ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਰਿਗਾਰਡਿੰਗ ਕਿਸ ਰਿਗਾਰਡਿੰਗ?
ਰਿਗਾਰਡਿੰਗ ਤਿੰਨ ਤਰੀਕ ਨੂੰ ਸਾਡੇ ਉੱਤੇ ਜਾਨਲੇਵਾ ਹਮਲਾ ਹੋਇਆ ਹੈ ਸ਼ਰਾ ਕੀ ਕਹਿੰਦੇ ਰਾਜਗੁਰੂ ਨਗਰ ਦੀ ਮਾਰਕੀਟ ਵਿੱਚ ਰਾਤ ਦੇ ਟਾਈਮ, ਤੇ ਉਹਦੇ ਬਾਰੇ ਡਿਸਕਸ ਹੋ ਰਿਹਾ ਜੀ।
ਜੀ। ਠੀਕ ਹੈ। ਜੀ। ਜਿਹਦੇ ਹਮਲਾ ਹੋਇਆ, ਇਹ ਕਿੰਨੀ ਤਰੀਕ ਦਾ ਮਾਮਲਾ ਹੈ? ਅੱਜ ਕਿੰਨੇ ਕੁ ਦਿਨ ਹੋ ਚੁੱਕੇ ਜੀ?
ਅੱਜ ਮੇਰੇ ਖਿਆਲ ਬਾਰਾਂ ਤਰੀਕ ਹੋ ਗਈ ਹੈ, ਤਿੰਨ ਤਰੀਕ ਦੇ ਕਰੀਬ ਸਾਨੂੰ ਉੱਤੇ ਹਮਲਾ ਹੋਇਆ ਸੀ ਜੀ।
ਦਿਖਾਓਗੇ ਇਹ ਤੋਂ, ਇਹ ਕਿਸ ਗੱਡੀ 'ਚ ਵੱਜੀ, ਕਿੱਦਾਂ ਹੋਈ?
ਸਰ, ਜਿਹੜੀ ਤੁਹਾਡੀ ਇਹ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਕੀ ਹੈ ਜੀ? ਕਿਉਂ ਕਰਨੀ ਪਈ ਤੁਹਾਨੂੰ ਇਹ ਪ੍ਰੈਸ ਕਾਨਫਰੰਸ?
ਪ੍ਰੈਸ ਕਾਨਫਰੰਸ ਸਾਨੂੰ ਇਸ ਵਾਸਤੇ ਕਰਨੀ ਪੈ ਰਹੀ ਹੈ, ਅੱਜ ਤੱਕ ਸਾਡੀ ਕੋਈ ਪ੍ਰੋਪਰ ਸੁਣਵਾਈ ਨਹੀਂ ਹੋ ਪਾ ਰਹੀ। ਤਿੰਨ ਤਰੀਕ ਨੂੰ ਜੋ ਵੀ ਮਾਮਲਾ ਹੋਇਆ ਹੈ, ਉਹਦੇ ਬਾਰੇ ਅੱਜ ਬਾਰਾਂ ਤਰੀਕ ਹੋ ਗਈ ਹੈ, ਅੱਜ ਤੱਕ ਹੁਣ ਤੱਕ ਕੋਈ ਪ੍ਰੋਪਰ ਹੱਲ ਨਹੀਂ ਨਿਕਲਿਆ ਉਹਦਾ। ਤੇ ਕਿਤੇ ਨਾ ਕਿਤੇ ਸਾਨੂੰ ਲੱਗਦਾ ਹੈ ਕਿ ਅ, ਪੁਲਿਸ ਉਹਨਾਂ ਨੂੰ ਜਾਣਦੀ ਹੈ ਬੰਦਿਆਂ ਨੂੰ, ਜਾਂ ਕੋਈ ਐਕਸ਼ਨ ਨਹੀਂ ਹੋ ਪਾ ਰਿਹਾ, ਜਾਂ ਇਸ ਬਾਰੇ ਕੁਝ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇੱਦਾਂ ਕੁਝ ਸਮਝ ਨਹੀਂ ਆ ਰਹੀ ਇਸ ਤਰ੍ਹਾਂ।
ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜਿੱਦਾਂ ਕਿ ਸਰਕਾਰ ਜਦੋਂ ਆਮ ਆਦਮੀ ਪਾਰਟੀ ਦੇ ਸਰਕਾਰ ਹੀ ਕਹੇ ਇਹਦੀ ਆਮ ਜਨਤਾ ਦੀ ਸਰਕਾਰ ਹੋਗੀ, ਆਮ ਅ, ਲੋਕ ਸੁਰੱਖਿਅਤ ਰਹਿਣਗੇ, ਤੁਹਾਨੂੰ ਕਿਤੇ ਲੱਗਦਾ ਹੈ ਕਿ ਸੁਰੱਖਿਅਤ?
ਜੀ ਦੇਖੋ, ਸਾਡੇ ਅਸੀਂ ਪਬਲਿਕ ਸਰਵੈਂਟ ਹੈਗੇ, ਲੋਕਾਂ ਦੀ ਹੈਲਪ ਕਰਦੇ ਹਾਂ, ਸਾਡੇ ਉੱਤੇ ਇਹੋ ਜਿਹੇ ਹਮਲੇ ਹੋ ਜਾਂਦੇ, ਆਮ ਪਬਲਿਕ ਦਾ ਕੀ ਹਾਲ ਹੋਊਗਾ, ਤੁਸੀਂ ਹਿਸਾਬ ਲਾ ਲਓ।
ਜੀ।
ਅਸੀਂ ਕੋਈ ਪੋਲੀਟੀਕਲ ਪਾਰਟੀ ਨਾਲ ਬਿਲੋਂਗ ਨਹੀਂ ਕਰਦੇ ਹਾਂ।
ਜੀ।
ਸਾਡਾ ਕੋਈ ਰਿਸ਼ਤਾ ਆਮ ਪਾਰਟੀ ਨਾਲ, ਕਾਂਗਰਸ ਨਾਲ, ਭਾਜਪਾ ਨਾਲ ਜਾਂ ਅਕਾਲੀ ਨਾਲ ਨਹੀਂ ਹੈਗਾ। ਅਸੀਂ ਤਾਂ ਸਿੰਪਲ ਹਿਊਮਨ ਬੀਇੰਗਸ ਕਾਜ਼ ਵਾਸਤੇ ਬ- ਜਨਤਾ ਦੇ ਨਾਲ ਜੁੜੇ ਹਾਂ।
ਜੀ।
ਅਸੀਂ ਇਹ ਇੱਕ ਹੁੰਦਾ ਕਿ ਪੋਲੀਟੀਕਲ ਕੋਈ ਰੰਜਿਸ਼ ਹੈਗੀ ਹੈ, ਪ- ਸਾਡਾ ਐਸਾ ਕੋਈ ਕਿਸੇ ਨਾਲ ਨਹੀਂ ਹੈਗਾ।
ਉਹ ਗੱਡੀ ਦੀ ਸ਼ੋਰ ਦਿਖਾਓਗੇ ਸਰ ਕਿ ਕਿਹੜੀ ਗੱਡੀ ਸੀਗੀ?
ਹਾਂਜੀ, ਇਹ ਗੱਡੀ ਦੀ ਬੁਲੇਟਸ ਲੱਗੀ ਹੈ।
ਉੱਪਰ।
ਠੀਕ ਹੈ ਸਰ। ਹੁਣ ਅਗਲੀ ਕੀ ਕਾਰਵਾਈ ਹੋਊਗੀ ਸਰ, ਜਿਸ ਤਰੀਕੇ ਨਾਲ ਕਿ ਇੰਨੇ ਦਿਨਾਂ ਤੋਂ ਤੁ- ਇਨਸਾਫ ਨਹੀਂ ਮਿਲ ਪਾ ਰਿਹਾ, ਅਗਲਾ ਕਦਮ ਕੀ ਹੋਊਗਾ?
ਅਗਲਾ ਕਦਮ ਇਹ ਹੀ ਕਿ ਅਸੀਂ ਸੀ ਪੀ ਸਾਹਿਬ ਨੂੰ ਮਿਲਾਂਗੇ ਹੁਣ ਨੈਕਸਟ ਜਿਹੜਾ ਹੈਗਾ ਤੁਹਾਡੇ ਵੀ ਦੇ ਥਰੂ ਜੋ ਵੀ ਹੈਗਾ।
ਠੀਕ ਹੈ ਜੀ। Thank you.
ਬਿਲਕੁਲ ਠੀਕ ਹੈ, ਤੁਸੀਂ ਸੁਣਾਓ?
ਆਲ ਵੈਲ। ਭਰਾ ਦਾ ਕੀ ਹਾਲ ਹੈ?
ਅੱਛਾ, ਸੌਰੀ, ਮੈਂ ਦੋ ਤਿੰਨ ਦਿਨ ਨਾ ਥੋੜਾ ਜਿਹਾ ਉਹ ਰਿਹਾ, ਟਾਈਫਾਈਡ ਜਿਹਾ ਹੋ ਗਿਆ ਸੀ।
ਓਹੋ।
ਹੁਣ ਹੁਣ ਠੀਕ ਹੋ?
ਹਾਂਜੀ।
ਮੈਂ ਤਾਂ ਮੈਂ ਉਸ ਪੁੱਛਿਆ ਤੁਹਾਡੇ ਕੋਲ ਕਿ ਕੀ ਹਾਲ ਚਾਲ ਹੈ, ਤੁਸੀਂ ਹਸਪੀਟਲ ਕੀ ਸਭ ਸੁੱਖ ਹੈਗਾ?
ਹਾਂਜੀ ਹਾਂਜੀ। ਆ ਮੈਂ ਉਹ ਥੋੜਾ ਜਿਹਾ ਨਾ, ਉਹ ਤੁਹਾਨੂੰ ਪਤਾ, ਉਹ ਦੂਜੀ ਮੈਡੀਸਨ ਜੀ ਦਿੱਤੀ ਹੁੰਦੀ ਨਾ।
ਅੱਛਾ ਅੱਛਾ।
ਸੋ ਫੋਨ ਕਰਦੇ ਕੋਲ ਸੀ। ਹਾਂਜੀ ਹਾਂਜੀ। ਅੱਛਾ ਭਾਜੀ, ਉਹ ਚ ਮੈਂ ਤੁਹਾਨੂੰ ਦੱਸਾਂ, ਉਹੀ ਡੰਪ ਆਪਾਂ ਚੱਕ ਲਿਆ ਹੈਗਾ।
ਹਾਂ।
ਉਹ ਸਟੱਡੀ ਕਰ ਰਹੇ ਹੈਗੇ।
ਹਾਂ।
ਠੀਕ ਹੈ, F I R I think ਦੇ ਦਿੱਤੀ ਹੋਈ ਹੈਗੀ ਹੈ।
ਐਫ ਆਈ ਆਰ ਦੇਤੀ ਹੈ?
ਮੈਂ ਸੁਖਜਿੰਦਰ ਹਾਂ ਹਾਂ, ਮੈਂ ਅੱਜ ਹੀ ਆਇਆ ਥਾਣੇ।
ਕਦ? ਅੱਛਾ।
ਉਹ ਮੈਂ ਸੁਖਜਿੰਦਰ ਨੂੰ ਪੁੱਛ ਰਿਹਾ ਹੈਗਾ।
ਹਾਂ, ਮੇਰੀ ਸੁਖਜਿੰਦਰ ਨਾਲ ਗੱਲ ਹੋਈ ਸੀ, ਉਹ ਕਹਿੰਦਾ ਜੀ ਨਹੀਂ ਦਿੱਤੀ ਅਸੀਂ ਐਫ ਆਈ ਆਰ।
ਹਾਂ ਹਾਂ। ਤੇ ਮੈਂ ਉਹਨੂੰ ਕਹਿ ਦਿੱਤਾ ਸੀ ਦੇਣ ਲਈ, ਮੈਂ ਪੁੱਛਦਾ ਹੈਗਾ।
ਤੁਸੀਂ ਪੁੱਛੋ ਜਰਾ ਉਹਨਾਂ।
ਮੈਂ ਜਸਟ ਆਇਆ ਹੈਗਾ।
ਹਾਂ ਹਾਂ, ਪਲੀਜ਼ ਚੈੱਕ ਕਰਕੇ ਮੈਨੂੰ ਦੱਸੋ ਵੀ ਔਰ F I R the number ਕੀ ਹੈਗਾ, ਦੱਸ ਦਿਓ।
ਮੈਂ ਦੱਸਦਾ ਤੁਹਾਨੂੰ।
ਓਕੇ।